ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ ਡਿਜੀਟਲ ਪ੍ਰਿੰਟ ਦੇ, ਬਹੁਤ ਸੋਹਣੀ ਸੌਫਟ ਕੋਟਰਾਈ ਦੇ ਹੈ ਜੀ। ਫੈਬਰਿਕ ਬਹੁਤ ਸੋਹਣਾ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਕੋਟਰਾਈ ਹੈ ਜੀ, ਲਾਈਟ weight ਹੈ। ਕੋਟਰਾਈ ਦੀ ਸ਼ਰਟ ਆਊਗੀ ਜੀ, ਕੋਟਰਾਈ ਦੀ ਬਾਟਮ ਆਊਗੀ, ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਹੋਊਗੀ ਜੀ, ਨਾਲ ਸੈਲਫ ਪ੍ਰਿੰਟ ਦੀ ਬਾਟਮ ਹੈ ਜੀ। ਬਾਟਮ ਦੇ ਉੱਪਰ ਛੋਟੀ ਬੂਟੀ ਵੀ ਬਣੀ ਹੋਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਤੇ ਸੌਫਟ ਫੈਬਰਿਕ ਹੈ ਜੀ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਬਹੁਤ ਹੀ ਜ਼ਿਆਦਾ ਤੇ ਸੋਹਣੇ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਡਿਜ਼ਾਈਨ ਹੈ। ਲਾਈਟ ਡਾਰਕ ਤੁਹਾਨੂੰ ਸਾਰੇ ਤਰ੍ਹਾਂ ਦੇ ਕਲਰ ਇਹਦੇ ਵਿੱਚ ਮਿਲ ਜਾਣਗੇ। ਜਿਹੜੀਆਂ ਭੈਣਾਂ ਨੂੰ ਇਹ ਵਾਲਾ ਫੈਬਰਿਕ ਪਸੰਦ ਹੈ ਜੀ, ਤੁਸੀਂ ਆਪਦੇ ਆਰਡਰ ਫਟਾਫਟ ਬੁੱਕ ਕਰਵਾ ਲੈਣੇ ਹੈ ਜੀ, ਕਿਉਂਕਿ ਲਿਮਟਿਡ ਜਿਹਾ ਸਟਾਕ ਹੁੰਦਾ ਜੀ, ਫਿਰ ਉਹਦੇ 'ਚ ਆਪਾਂ ਨੂੰ ਕਲਰ ਨਹੀਂ ਮਿਲਦੇ, ਰੰਗ ਨਹੀਂ ਮਿਲਦੇ ਜੀ। ਅਤੇ ਬਹੁਤ ਹੀ ਰੀਜ਼ਨੇਬਲ ਪਿਆ ਪ੍ਰਾਈਸ ਹੈ ਜੀ, ਸਾਢੇ ਗਿਆਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਡੇ ਘਰੇ ਪਹੁੰਚ ਜੂਗਾ ਜੀ। ਸੌਫਟ ਹੈ ਜੀ ਫੈਬਰਿਕ ਬਹੁਤ ਜ਼ਿਆਦਾ ਜੀ, ਅਤੇ ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਰੰਗ ਡਿਜ਼ਾਈਨ ਆਉਣਗੇ। ਇਹ ਵਾਲੇ ਸੂਟ ਆਉਣਗੇ ਜੀ ਵੈਲਵਟ ਦੇ, ਬਹੁਤ ਸੋਹਣੀ ਪ੍ਰੀਮੀਅਮ ਕੁਆਲਿਟੀ ਦੀ ਵੈਲਵਟ ਆਊਗੀ ਜੀ। ਵੈਲਵਟ ਦੀ ਸ਼ਰਟ ਆਊਗੀ, ਨਾਲ ਵੈਲਵਟ ਦੀ ਬਾਟਮ ਆਊਗੀ। ਬਹੁਤ ਸੋਹਣੀ ਡਿਜੀਟਲ ਪ੍ਰਿੰਟ ਦੀ ਸ਼ਰਟ ਹੈ ਜੀ, ਅਤੇ ਬਾਟਮ ਤੁਸੀਂ ਦੇਖ ਹੀ ਸਕਦੇ ਹੋ ਜੀ, ਸ਼ੈਡੋ ਪ੍ਰਿੰਟ ਦੀ ਉੱਪਰ ਪ੍ਰਿੰਟ ਛੋਟਾ ਛੋਟਾ ਬਣਿਆ ਹੋਇਆ ਜੀ। ਸਾਢੇ ਚੌਦਾਂ ਸੌ ਰੁਪਏ ਪ੍ਰਾਈਸ ਹੈ ਜੀ ਇਹਨਾਂ ਦਾ, shipping ਇਹਨਾਂ ਦੀ ਫ੍ਰੀ ਰਹੂਗੀ। ਤੁਸੀਂ ਆਪਦੀ ਬੁਕਿੰਗ ਫਟਾਫਟ ਕਰਵਾ ਸਕਦੇ ਹੋ ਜੀ। ਇਹ ਵਾਲੇ ਸੂਟ ਆਉਣਗੇ ਜੀ ਖੀਨ ਖਾਬ ਬਰੋਕਟ ਦੇ ਜੀ। ਹੁਣ ਜਿਹੜੀ ਬਰੋਕਟ ਆਉਂਦੀ ਹੈ ਜੀ, ਉਹ ਬਿਲਕੁਲ ਹੀ ਸੌਫਟ ਹੁੰਦੀ ਹੈ, ਪਹਿਲਾਂ ਵਾਲੀ ਬਰੋਕਟ ਵਾਂਗੂ ਨਹੀਂ ਹੈ ਜੀ ਵੀ ਬਹੁਤ ਜ਼ਿਆਦਾ ਹਾਰਡ ਹਾਰਡ ਹੋਵੇ ਅਤੇ ਖੜ੍ਹੀ ਖੜ੍ਹੀ ਹੋਵੇ। ਬਹੁਤ ਸੋਹਣੇ ਪਿਆਰੇ ਜਿਹੀ ਬਰੋਕਟ ਦੇ ਇਹ ਸੂਟ ਆਉਣਗੇ ਜੀ, ਅਤੇ ਬਹੁਤ ਹੀ ਸੋਹਣਾ ਇਹਨਾਂ ਦਾ ਪ੍ਰਾਈਜ਼ ਹੈ, ਓਨਲੀ ਸਾਢੇ ਸਤਾਰਾਂ ਸੌ ਰੁਪਏ ਦਾ ਇਹ ਸੂਟ ਹੈ, shipping ਇਹਨਾਂ ਦੀ ਐਕਸਟਰਾ। ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਇਹ ਵਾਲੇ ਸੂਟ ਆਉਣਗੇ ਸਿਲਕ ਪਸ਼ਮੀਨੇ ਦੇ, ਸਾਢੇ ਤੇਰ੍ਹਾਂ ਸੌ ਰੁਪਏ ਪ੍ਰਾਈਜ਼ ਹੈ ਜੀ ਇਹਨਾਂ ਦਾ। ਇਹ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਟਿਸ਼ੂ ਬਰੋਕਟ ਦੇ ਹੈ ਜੀ, ਟਿਸ਼ੂ ਖੀਨ ਖਾਬ ਬਰੋਕਟ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੀ, ਨਾਲ ਨੈਚੁਰਲ ਕਰੇਪ ਦੀ ਬਾਟਮ ਆਊਗੀ ਅਤੇ ਸਾਢੇ ਇੱਕੀ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। shipping ਇਹਨਾਂ ਦੇ ਵਿੱਚ ਦੀ ਫ੍ਰੀ ਹੈ ਜੀ। ਕਲਰ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਹੈ ਜੀ, ਸਿੰਗਲ ਸਿੰਗਲ ਪੀਸ ਹੈ ਜੀ ਅਤੇ ਸਿੰਗਲ ਸਿੰਗਲ ਡਿਜ਼ਾਈਨ ਹੈ। ਤੁਸੀਂ ਫਟਾਫਟ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ, ਇਸ ਤੋਂ ਪਹਿਲਾਂ ਕਿ ਆਪਣੇ ਕੋਲ ਸਟਾਕ ਖਤਮ ਹੋਵੇ, ਫਿਰ ਭੈਣਾਂ ਨੂੰ ਮਿਲਦਾ ਨਹੀਂ ਜੀ। ਇਸ ਕਰਕੇ ਤੁਸੀਂ ਆਪਦਾ ਸਕਰੀਨਸ਼ਾਟ ਭੇਜ ਕੇ ਫਟਾਫਟ ਤੁਸੀਂ ਆਪਦੀ ਬੁਕਿੰਗ ਕਰਵਾ ਲਓ ਜੀ। ਆਪਣੇ ਕੋਲੇ ਲਿਮਟਿਡ ਜਾਂ ਤੇ ਸਿਲੈਕਟਡ ਜਾਂ ਹੀ ਹੁੰਦਾ ਜੀ ਸਟਾਕ, ਅਤੇ ਕਲਰ ਡਿਜ਼ਾਈਨ ਬਹੁਤ ਪਿਆਰੇ ਹੈ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਅਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲੇ ਬਟਨ ਨੂੰ ਔਨ ਕਰ ਲਓ ਜੀ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ।
ਤੇ ਇੱਕ ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਆਪਣੇ ਸੂਟ ਕਿਵੇਂ ਦੇ ਲੱਗਦੇ ਆ, ਕਿਵੇਂ ਦੀ ਆਪਣੀ ਕਲੈਕਸ਼ਨ ਲੱਗਦੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ, thank you.